ਦੇਖੋ ਦੋਸਤੋ, ਮੈਂ ਕੁਝ ਦਿਨ ਪਹਿਲਾਂ ਨਾ ਮਨੀ ਪਲਾਂਟ ਬੇਲ ਦੀ ਇੱਕ ਡਾਹਣੀ ਲਗਾਈ ਸੀ ਤੇ ਹੋ ਗਏ ਹੋਣੇ ਇਹਨੂੰ 2-3 ਮਹੀਨੇ, ਤੇ ਉਦੋਂ ਇਹ ਚੱਲੀ ਨਹੀਂ ਸੀ। ਮੈਨੂੰ ਇਹੀ ਲੱਗਦਾ ਸੀ ਵੀ ਇਹ ਚੱਲੇਗੀ ਨਹੀਂ, ਪਰ ਹੁਣ ਥੋੜ੍ਹੇ ਦਿਨਾਂ ਬਾਅਦ ਪਤਾ ਲੱਗਿਆ, ਦੇਖੋ ਕਿੰਨੀ ਸੋਹਣੀ ਫੁੱਟ ਆਈ ਇਹ, ਕਿੰਨੀ ਸੋਹਣੀ ਹੋ ਗਈ ਹੈ, ਚੱਲ ਪਈ ਹੈ ਤੇ ਬਹੁਤ ਹੀ ਪਿਆਰੀ ਲੱਗਦੀ ਹੈ। ਤੇ ਐਂ ਆਪਾਂ ਨੇ ਕਰਨਾ। ਅਗਰ ਆਪਾਂ ਮਨੀ ਪਲਾਂਟ ਦੀ ਬੇਲ ਲਗਾਉਣਾ ਚਾਹੁੰਦੇ ਹਾਂ ਤਾਂ ਨਵੀਂ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ। ਉਸ ਨੂੰ ਜਗ੍ਹਾ ਗਿੱਲੀ ਕਰਕੇ ਤੇ 2-3 ਦਿਨ ਜਗ੍ਹਾ 'ਚ ਪਾਣੀ ਪਾਉਣਾ ਅਤੇ ਬਾਅਦ 'ਚ ਬੇਲ ਤੋੜ ਕੇ ਲਗਾ ਦੇਣੀ ਹੈ। ਉਸਦੀ ਜੜ੍ਹ ਦੀ ਕੋਈ ਜ਼ਰੂਰਤ ਨਹੀਂ ਹੈ, ਬਿਨਾਂ ਜੜ੍ਹ ਤੋਂ ਵੀ ਬੇਲ ਚੱਲ ਜਾਂਦੀ ਹੈ। ਜਦੋਂ ਆਪਾਂ ਦੱਬਾਂਗੇ ਤਾਂ ਜੜ੍ਹ ਖੁਦ ਦੇ ਖੁਦ ਬਣ ਜਾਵੇਗੀ। ਤਾਂ ਆਪਾਂ ਇਸ ਨੂੰ ਲਗਾ ਸਕਦੇ ਹਾਂ ਡਾਹਣੀ ਨੂੰ ਤੇ ਥੋੜ੍ਹੇ ਦਿਨਾਂ ਬਾਅਦ ਉਹ ਆਪੇ ਹੀ ਹੋ ਜਾਏਗੀ। ਇਹ ਦੇਖੋ ਜੀ, ਦੇਖ ਸਕਦੇ ਹੋ ਦੋਸਤੋ, ਤੇ ਇਹ ਬਹੁਤ ਸੋਹਣੀ ਹੋ ਰਹੀ ਹੈ।